ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਤੰਦਰੁਸਤੀਆਂ ਬਖਸ਼ੇ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ ਕਿ ਗੁਰਬਾਣੀ ਨੇ ਮੇਰੀ ਜ਼ਿੰਦਗੀ ਬਦਲਤੀ। ਇਹੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀ, ਗੁਰਬਾਣੀ ਨੇ ਮੇਰੀ ਜ਼ਿੰਦਗੀ ਕਿਵੇਂ ਬਦਲਤੀ। ਵਾਹਿਗੁਰੂ ਦੇ ਚਰਨਾਂ ਨਾਲ ਲੜ ਲੜ ਲੱਗ ਕੇ ਮੇਰੀ ਜ਼ਿੰਦਗੀ ਬਦਲੀ ਗਈ। ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਮੈਂ ਪਾਠ ਵਿੱਚ ਮੇਰਾ ਬਹੁਤ ਜ਼ਿਆਦਾ ਵਿਸ਼ਵਾਸ ਹੈ, ਗੁਰਬਾਣੀ ਪੜ੍ਹਨ 'ਚ ਮੇਰਾ ਬਹੁਤ ਜ਼ਿਆਦਾ ਮਨ ਲੱਗਦਾ, ਮਨ ਹਮੇਸ਼ਾ ਖੁਸ਼ ਰਹਿੰਦਾ ਮੇਰਾ। ਇੰਨਾ ਆਏਂ ਨਹੀਂ ਹੈਗਾ ਵੀ ਤਾਂ ਤਕਲੀਫਾਂ, ਦੁੱਖ ਤਕਲੀਫਾਂ ਨਹੀਂ ਆਉਂਦੀਆਂ, ਆਉਂਦੀਆਂ, ਪਰ ਉਹਨਾਂ ਨਾਲ ਮੈਨੂੰ ਲੜਨ ਦੀ ਹਿੰਮਤ ਗੁਰਬਾਣੀ ਤੋਂ ਹੀ ਮਿਲਦੀ ਹੈ। ਪਾਠ ਕਰਨਾ, ਹਿੰਮਤ ਗੁਰਬਾਣੀ ਤੋਂ ਹੀ ਮਿਲਦੀ ਹੈ। ਸੁਬਾਹ ਵਾਹਿਗੁਰੂ ਨੇ ਉਠਾਉਣਾ, ਸਾਰੇ ਉੱਠ ਕੇ ਪਾਠ ਕਰਨਾ, ਗੁਰਬਾਣੀ ਜਪਣੀ, ਹੈ ਨਾ, ਅਤੇ ਇਹਦੇ ਨਾਲ ਆਪਣੇ ਦੁੱਖ ਕੱਟੇ ਜਾਂਦੇ ਆ। ਆਏਂ ਨਹੀਂ ਹੈਗਾ ਦੁੱਖ ਸਰੀਰ 'ਤੇ ਆਉਂਦੇ ਨਹੀਂ, ਦੁੱਖ ਆਉਂਦੇ ਆ, ਉਹਨਾਂ ਨਾਲ ਆਪਾਂ ਨੂੰ ਝੱਲਣ ਦੀ ਆਪਾਂ ਨੂੰ ਸ਼ਕਤੀ ਮਿਲਦੀ ਆ। ਵਾਹਿਗੁਰੂ ਆਪਾਂ ਨੂੰ ਤਾਕਤ ਦਿੰਦਾ, ਹਿੰਮਤ ਬਖਸ਼ਦਾ ਆਪਾਂ ਨੂੰ। ਜੇ ਆਪਾਂ ਗੁਰਬਾਣੀ ਪੜ੍ਹਦੇ ਹਾਂ ਤਾਂ ਆਪਣੇ ਬੱਚੇ ਵੀ ਆਪਣੇ ਵਾਂਗੂ ਗੁਰਬਾਣੀ ਦੇਖਦੇ ਆ, ਮਾਂ ਬਾਪ ਬੱਚੇ ਪੜ੍ਹਦੇ ਆ ਅਤੇ ਬੱਚੇ ਵੀ ਗੁਰਬਾਣੀ ਨਾਲ ਜੁੜਦੇ ਆ। ਬਾਣੀ ਜਪਣ ਨਾਲ ਇਹ ਨਹੀਂ ਹੈਗਾ ਸਰੀਰ 'ਤੇ ਦੁੱਖ ਨਹੀਂ ਆਉਂਦੇ, ਦੁੱਖ ਆਉਂਦੇ ਆ ਪਰ ਉਹ ਘੱਟ ਜਾਂਦੇ ਆ, ਉਹਨਾਂ ਨਾਲ ਲੜਨ ਦੀ ਆਪਾਂ ਨੂੰ ਸ਼ਕਤੀ ਮਿਲਦੀ ਹੈ। ਇਸੇ ਤਰ੍ਹਾਂ ਗੁਰਬਾਣੀ ਜਪਣ ਨਾਲ ਮੇਰੇ ਸਰੀਰ 'ਤੇ ਬਹੁਤ ਦੁੱਖ ਆਏ, ਕਸ਼ਟ ਆਏ, ਮੈਂ ਬਹੁਤ ਤਕਲੀਫਾਂ, ਪਰ ਮੈਨੂੰ ਵਾਹਿਗੁਰੂ ਦੀ ਕਿਰਪਾ ਰਹੀ ਅਤੇ ਆਪਣੇ ਦੁੱਖ ਨਾਲ ਦੀ ਨਾਲ ਕੱਟੇ ਜਾਂਦੇ ਰਹੇ। ਉਹਨਾਂ ਨੂੰ ਦੁੱਖ ਝੱਲਣ ਦੀ ਹਿੰਮਤ ਮੇਰੇ 'ਚ ਆਉਂਦੀ ਰਹੀ, ਕਿਉਂਕਿ ਉਹ ਗੁਰਬਾਣੀ ਵਿੱਚ ਇੰਨੀ, ਪਾਠ ਵਿੱਚ ਇੰਨੀ ਸ਼ਕਤੀ ਹੈ ਗੁਰਬਾਣੀ ਜਪਣ 'ਚ, ਕਿ ਮਨ ਦੁਖੀ ਹੋਇਆ ਤਾਂ ਵੀ ਮਨ ਸ਼ਾਂਤ ਰਹਿੰਦਾ। ਜੋ ਗੁਰਬਾਣੀ ਪੜ੍ਹਨ ਨਾਲ ਖੁਸ਼ੀ ਮਿਲਦੀ ਹੈ, ਕਿਤੋਂ ਖੁਸ਼ੀ ਨਹੀਂ ਮਿਲਦੀ। ਗੁਰਬਾਣੀ ਨੇ ਮੇਰੀ ਜ਼ਿੰਦਗੀ ਬਦਲਤੀ। ਗੁਰਬਾਣੀ ਪੜ੍ਹਨ ਨਾਲ ਮੇਰੇ ਮਨ ਨੂੰ ਸਕੂਨ ਬਹੁਤ ਜ਼ਿਆਦਾ ਮਿਲਿਆ। ਮਨ ਵਿੱਚ ਉਲਝਣਾਂ ਰਹਿਣੀਆਂ ਸਾਰੀ ਦਿਹਾੜੀ, ਕਿਤੇ ਮਨ ਇੰਨੀਆਂ ਟੈਨਸ਼ਨਾਂ ਰਹਿਣੀਆਂ, ਤਕਲੀਫਾਂ ਮਨ ਅੰਦਰ ਰਹਿਣੀਆਂ, ਕੀ ਹੋਊਗਾ ਕੀ ਨਹੀਂ ਹੋਊਗਾ, ਪਰ ਜਿਉਂ ਮੈਂ ਗੁਰਬਾਣੀ ਦੇ ਲੜ ਲੱਗ ਗਈ, ਮੇਰੀ ਜ਼ਿੰਦਗੀ ਬਦਲੀ ਗਈ। ਮਨ ਬੇਚੈਨ ਰਹਿੰਦਾ ਸੀ, ਮਨ ਨੂੰ ਸ਼ਾਂਤੀ ਨਹੀਂ ਸੀ ਮਿਲਦੀ। ਗੁਰਬਾਣੀ ਨਾਲ ਲੜ ਲੱਗ ਕੇ ਮੇਰੇ ਮਨ ਨੂੰ ਸ਼ਾਂਤੀ ਮਿਲੀ, ਮਨ ਬੇਚੈਨ ਹੋਣੋਂ ਹਟਿਆ। ਘਰ ਦੀਆਂ ਦੁੱਖ ਤਕਲੀਫਾਂ ਘਰ ਦੀਆਂ ਮੇਰੀਆਂ ਕੱਟੀਆਂ ਗਈਆਂ। ਘਰ ਵਿੱਚ ਕਲੇਸ਼ ਰਹਿੰਦਾ ਸੀ, ਕਿਸੇ ਚੀਜ਼ ਦਾ ਕਰਜ਼ਾ ਇੰਨਾ ਸਿਰ ਰਹਿਣਾ, ਘਰ ਵਿੱਚ ਬਰਕਤ ਨਹੀਂ ਰਹਿਣੀ। ਗੁਰਬਾਣੀ ਨੇ ਪੜ੍ਹਨ ਨਾਲ ਵੀ ਸਾਰਾ ਕੁਛ, ਘਰ ਦੀਆਂ ਦੁੱਖ ਤਕਲੀਫਾਂ ਚੱਕੀਆਂ ਗਈਆਂ। ਮਨ ਵਿੱਚ ਸ਼ਰਧਾ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਂ ਅੱਗੇ ਵੀ ਕਹਿੰਦੀ ਹਾਂ ਇਹ, ਜੇ ਤੁਸੀਂ ਗੁਰਬਾਣੀ ਪੜ੍ਹਦੇ ਹੋ, ਮਨ ਵਿੱਚ ਸੱਚ ਰੱਖੋ, ਸ਼ਰਧਾ ਰੱਖੋ, ਕਿਸੇ ਦਾ ਮਾੜਾ ਨਾ ਸੋਚੋ, ਉਸ ਵਾਹਿਗੁਰੂ ਤੋਂ ਮੰਗੋ, ਕਿਸੇ ਇਨਸਾਨ ਤੋਂ ਨਾ। ਇਨਸਾਨ ਆਪਾਂ ਨੂੰ ਕਹਿ ਕੇ ਦੋ ਵਾਰੀ ਸੁਣਾਊਗਾ, ਵਾਹਿਗੁਰੂ ਤੋਂ ਮੰਗੋ ਜਿਹੜਾ ਆਪਾਂ ਨੂੰ ਦੇ ਕੇ ਨਾ ਪਛਤਾਵੇ। ਮੈਂ ਅੱਗੇ ਵੀ ਇਹ ਗੱਲ ਕਹੀ ਆ।
ਮੈਂ ਤੁਹਾਨੂੰ ਆਪਦੀ ਖੁਦ ਦੀ ਕਹਾਣੀ ਦੱਸਦੀ ਹਾਂ। ਮੈਨੂੰ ਜਦੋਂ ਮੈਂ ਵਿਆਹ ਕੇ ਇਸ ਘਰ ਵਿੱਚ ਆਈ ਸੀ, ਉਦੋਂ ਸਾਡੇ ਪਸ਼ੂ ਸੀਗੇ, ਬਾਅਦ 'ਚ ਸਾਡੇ ਪਸ਼ੂ ਵੇਚੇ ਗਏ ਸਾਰੇ। ਤੇ ਮੇਰੇ ਘਰ ਵਾਲੇ ਨੇ, ਹਸਬੈਂਡ ਨੇ ਕਹਿਣਾ, ਉਹਨਾਂ ਨੇ ਕਹਿਣਾ ਵੀ ਉਹਨਾਂ ਦੇ ਮੱਝ ਆ, ਆਪਾਂ ਕਦੋਂ ਕਦੇ ਮੱਝ ਲੈ ਸਕਾਂਗੇ? ਮੈਂ ਕੋਈ ਨਾ, ਵਾਹਿਗੁਰੂ ਤੇ ਭਰੋਸਾ ਰੱਖੋ, ਆਪਾਂ ਕੋਈ ਨਾ ਕੁਛ ਨਾ ਕੁਛ ਕਰਕੇ ਆਪਾਂ ਲੈ ਲਾਂਗੇ, ਆਪੇ ਵਾਹਿਗੁਰੂ ਦੇਣ ਵਾਲਾ। ਅੱਜ ਕੱਲ੍ਹ ਮੇਰੇ ਨਾਲ ਘਰੇ ਪਸ਼ੂ ਨਾ ਪਸ਼ੂ ਆ। ਜਦੋਂ ਵਿਆਹ ਤੋਂ ਬਾਅਦ ਮੈਂ ਕੱਪੜੇ ਲੋਕਾਂ ਦੇ ਪਾਏ ਵੇਖਣੇ, ਮੈਂ ਕਹਿਣਾ ਕਦੇ ਮੈਂ ਇੰਨਾ ਮਹਿੰਗਾ ਕੱਪੜਾ ਲੈ ਕੇ ਪਾ ਲੂੰਗੀ, ਵੀ ਮੇਰੇ ਕੋਲ ਇੰਨੀ ਪਹੁੰਚ ਹੋ ਜੂਗੀ ਵਾਹਿਗੁਰੂ? ਤੇ ਪਰ ਵਾਹਿਗੁਰੂ ਅੱਜ ਮੇਰਾ ਕੱਪੜੇ ਨਾਲ ਕੱਪੜਾ ਜੁੜਦਾ। ਆਏਂ ਸੀ ਮੈਂ ਬੱਚੇ ਨੂੰ ਵਧੀਆ ਸਕੂਲ 'ਚ ਪੜ੍ਹਾ ਲੂੰਗੀ, ਵਾਹਿਗੁਰੂ ਦੀ ਕਿਰਪਾ ਹੋਈ, ਗੁਰਬਾਣੀ ਨਾਲ ਜੁੜਨ ਨਾਲ ਮੈਂ ਸਾਰੀਆਂ ਦੁੱਖ ਤਕਲੀਫਾਂ ਕੱਟੀਆਂ, ਬੱਚਿਆਂ ਨੂੰ ਵਧੀਆ ਸਕੂਲ 'ਚ ਪੜ੍ਹਾਈ ਜਾਂਦੀ ਹਾਂ। ਬੱਚਾ ਮੇਰਾ ਤਾਂ ਗੁਰਬਾਣੀ ਨਾਲ ਜੁੜਿਆ, ਪਾਠ ਕਰਦਾ ਏ। ਬਾਕੀ ਜੋ ਕੁਛ ਆਪਾਂ ਬੱਚੇ ਨੂੰ ਸਿਖਾਵਾਂਗੇ, ਸਿੱਖਦਾ ਉਹੀ ਆ। ਕਦੇ ਵੀ ਕਿਸੇ ਦਾ ਹੱਕ ਨਾ ਮਾਰੋ, ਆਪ ਦਾ ਹੱਕ ਛੱਡੋ ਨਾ ਤੇ ਕਿਸੇ ਦਾ ਹੱਕ ਮਾਰੋ ਨਾ। ਗੁਰਬਾਣੀ ਵਿੱਚ ਇੰਨੀ ਜ਼ਿਆਦਾ ਸ਼ਕਤੀ ਹੈ ਜੁੜਨ ਨੂੰ ਕਿ ਤੁਸੀਂ ਤੁਹਾਨੂੰ ਦੱਸ ਨਹੀਂ ਸਕਦੇ, ਪਰ ਇੰਨੀ ਮਨ ਵਿੱਚ ਸ਼ਰਧਾ ਹੋਣੀ ਚਾਹੀਦੀ ਹੈ। ਪਾਠ ਜ਼ਰੂਰੀ ਆ। ਵਾਹਿਗੁਰੂ ਤੁਸੀਂ ਹਿੰਮਤ ਕਰੋ, ਵਾਹਿਗੁਰੂ ਤੁਹਾਨੂੰ ਆਪ ਹੀ ਉਸ ਟਾਈਮ ਉਠਾਊਗਾ, ਤੁਹਾਨੂੰ ਪਾਠ ਕਰਨ 'ਚ ਤੁਹਾਨੂੰ ਸ਼ਕਤੀ ਦਊਗਾ। ਅੰਮ੍ਰਿਤ ਵੇਲੇ ਉੱਠੋਗੇ, ਇਸ਼ਨਾਨ ਕਰਕੇ ਪਾਠ ਕਰੋਗੇ ਤਾਂ ਵਾਹਿਗੁਰੂ ਤੁਹਾਡੇ ਆਪਣੇ ਆਪ ਹੀ ਕਰਮ ਸਿੱਧੇ ਕਰਦੇ ਹੋ ਜਾਣੇ ਤੁਹਾਡੇ। ਘਰ ਵਿੱਚ ਦੁੱਖ ਤਕਲੀਫਾਂ ਬਹੁਤ ਆਉਂਦੀਆਂ ਏ, ਪਰ ਆਪਾਂ ਨੂੰ ਸ਼ਕਤੀ ਮਿਲਦੀ ਗੁਰਬਾਣੀ ਨਾਲ ਜੁੜ ਕੇ, ਗੁਰਬਾਣੀ ਦੇ ਨਾਲ ਜੁੜਨ ਨਾਲ ਉਹ ਸ਼ਾ ਉਹ ਆਪਾਂ ਨੂੰ ਤਕਲੀਫਾਂ ਸਹਿਣ ਦੀ ਸ਼ਕਤੀ ਮਿਲਦੀ ਆ। ਵਾਹਿਗੁਰੂ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਦੇ ਆ। ਕਦੇ ਕਿਸੇ ਦਾ ਮਾੜਾ ਹੁੰਦਾ ਨਾ ਦੇਖੋ, ਹੱਕ ਸੱਚ ਲਈ ਖੜੇ ਹੋਵੋ। ਜੇ ਕੋਈ ਦੁਖੀ ਆ, ਉਹਦਾ ਸਹਾਰਾ ਬਣੋ ਜਿੰਨੇ ਜੋਗਰੇ ਹੈ ਸਕੇ ਆ ਤੁਸੀਂ। ਕਦੇ ਵੀ ਬਾਹਰ ਕੁੱਤੇ ਨੂੰ ਰੋਟੀ ਹਮੇਸ਼ਾ ਪਾਓ, ਉਹਦੇ ਡੰਡਾ ਨਾ ਮਾਰੋ, ਕਿਉਂਕਿ ਉਸ ਦੇ ਵਿੱਚ ਵੀ ਜਾਨ ਵੱਸਦੀ ਹੈ। ਜੇ ਆਪਾਂ ਚੰਗੇ ਕਰਮ ਕਰਾਂਗੇ ਤੇ ਆਪਣੇ ਐਟੋਮੈਟਿਕ ਸਾਰੇ ਕਰਮ ਸਿੱਧੇ ਹੋ ਜਾਣੇ ਆ ਤੇ ਵਾਹਿਗੁਰੂ ਆਪਣੇ ਤੇ ਮਿਹਰ ਕਰੂਗਾ। ਸੁਬਾਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੋ, ਇਸ਼ਨਾਨ ਕਰਕੇ ਬਾਣੀ ਜਪੋ, ਤੁਹਾਨੂੰ ਹਿੰਮਤ ਮਿਲੂਗੀ। ਜੇ ਜ਼ਿਆਦਾ ਨਹੀਂ ਉੱਠ ਕੇ ਕਮ ਸੇ ਕਮ ਜਪਜੀ ਸਾਹਿਬ ਦਾ ਪਾਠ ਤਾਂ ਜ਼ਰੂਰ ਕਰੋ।
ਤੇ ਤੁਹਾਡੀ ਜ਼ਿੰਦਗੀ ਆਪਦੇ ਆਪ ਹੀ ਬਦਲ ਜੂਗੀ ਜੇ ਤੁਸੀਂ ਗੁਰਬਾਣੀ ਦੇ ਲੜ ਲੱਗ ਗਏ। ਜਿਹੜੀ ਸ਼ਕਤੀ ਗੁਰਬਾਣੀ ਵਿੱਚ ਹੈ ਨਾ, ਕਿਸੇ ਵਿੱਚ ਵੀ ਹੈ ਨਹੀਂ ਗੀ। ਪਾਠ ਵਿੱਚ ਜਿਹੜੀ ਸ਼ਕਤੀ ਹੈ ਨਾ, ਉਸ ਵਾਹਿਗੁਰੂ ਨੇ ਆਪਾਂ ਨੂੰ ਤਾਂ ਖੁਦ ਦਿੱਤੀ ਹੋਈ ਆ ਤੇ ਉਸ ਉਸ ਤੋਂ ਬਗੈਰ ਕਿਸੇ ਹੋਰ ਚੀਜ਼ ਦੀ ਸ਼ਕਤੀ ਨਹੀਂ ਹੈਗੀ। ਮੈਂ ਇਸ ਗੱਲ ਨੂੰ ਪਰਤਿਆਇਆ ਹੋਇਆ ਏ। ਜਿਉਂ ਮੈਂ ਗੁਰਬਾਣੀ ਲੜ ਲੱਗੀ, ਮੇਰੇ ਦਿਨ ਤੇ ਦਿਨ ਬਦਲਦੇ ਗਏ। ਕਿਸੇ ਕੋਲ ਬਹਿ ਕੇ ਨਿੰਦਿਆ ਚੁਗਲੀ ਨਾ ਕਰੋ, ਜੇ ਕੋਈ ਕਰਦਾ ਉਹ ਤੋਂ ਆਪਦਾ ਪਾਸਾ ਵੱਟ ਲਓ। ਤੁਸੀਂ ਆਪਦਾ ਪਾਠ ਵੱਲੀ ਮਨ ਲਾਓ ਤੇ ਤੁਹਾਡੀ ਜ਼ਿੰਦਗੀ ਦੇਖਿਓ ਬਦਲਦੀ। ਨੇਰ ਨਾ ਢੋਈ ਚੱਲੋ, ਪਾਠ ਕਰੋ, ਬਹਿੰਦੇ ਉੱਠਦੇ ਵਾਹਿਗੁਰੂ ਦਾ ਜਾਪ ਕਰੋ। ਕੋਈ ਕੰਮ ਸ਼ੁਰੂ ਕਰਨਾ ਤਾਂ ਵਾਹਿਗੁਰੂ ਦਾ ਨਾਂ ਲਓ, ਕੋਈ ਕੰਮ ਕਰਨਾ ਤਾਂ ਇੱਕ ਵਾਰੀ ਤਾਂ ਸਤਿਨਾਮ ਵਾਹਿਗੁਰੂ ਜ਼ਰੂਰ ਕਹੋ ਨਾ, ਮਨ ਵਿੱਚ ਕੱਢੋ ਨਾ ਉਹਦੇ ਮੂੰਹ ਰਾਹੀਂ ਬੋਲ ਵਾਹਿਗੁਰੂ ਦੇ, ਤਾਂ ਦੇਖਿਓ ਤੁਹਾਡੀ ਜ਼ਿੰਦਗੀ ਬਦਲਦੀ। ਮੇਰੀ ਜ਼ਿੰਦਗੀ ਤਾਂ ਗੁਰਬਾਣੀ ਨੇ ਬਦਲਤੀ। ਜੇ ਤੁਸੀਂ ਵੀ ਇਸ ਦਾ ਲਾਹਾ ਲੈਣਾ ਚਾਹੁੰਦੇ ਹੋ ਤਾਂ ਉੱਠੋ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੋ, ਪਾਠ ਕਰੋ ਤੇ ਵਾਹਿਗੁਰੂ ਤੁਹਾਡੀ ਜ਼ਿੰਦਗੀ ਦੇਖੋ ਕਿਵੇਂ ਬਦਲਦਾ। ਮੈਂ ਤਾਂ ਸਾਰੀਆਂ ਦੁੱਖ ਤਕਲੀਫਾਂ ਵਿੱਚੋਂ ਨਿਕਲ ਚੁੱਕੀ ਹਾਂ ਵਾਹਿਗੁਰੂ ਦੀ ਗੁਰਬਾਣੀ ਦੇ ਲੜ ਲੱਗ ਕੇ। ਜਿਹੜੇ ਕੰਮ ਮੇਰੇ ਨਹੀਂ ਵੀ ਬਣਦੇ, ਮੈਂ ਉਸ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ, ਬੇਨਤੀ ਕਰਦੀ ਹਾਂ, ਪਾਠ ਕਰਦੀ ਹਾਂ ਤੇ ਮੇਰੇ ਐਟੋਮੈਟਿਕ ਸਾਰੇ ਕੰਮ ਸਿੱਧੇ ਹੁੰਦੇ ਜਾਂਦੇ ਆ। ਵਾਹਿਗੁਰੂ ਆਪੇ ਰਾਹ ਦਿਖਾਉਂਦਾ ਜਾਂਦਾ। ਪਰ ਮਨ ਵਿੱਚ ਆਪਾਂ ਕਦੇ ਕਿਸੇ ਪ੍ਰਤੀ ਮੈਲ ਜਾਂ ਮਾੜਾ ਖਿਆਲ ਨਹੀਂ ਰੱਖਿਆ, ਨਾ ਕਦੇ ਕਿਸੇ ਦਾ ਮਾੜਾ ਸੋਚਿਆ। ਜੇ ਕੋਈ ਤੁਹਾਡਾ ਕਰਦਾ ਵੇ ਤਾਂ ਉਹ ਵਾਹਿਗੁਰੂ ਉੱਪਰ ਦੇਖਣ ਵਾਲਾ, ਉਹ ਤੋਂ ਡਰੀਏ। ਇਹੀ ਗੱਲ ਮੈਂ ਕਹਿਣੀ, ਗੁਰਬਾਣੀ ਨੇ ਮੇਰੀ ਤਾਂ ਜ਼ਿੰਦਗੀ ਬਦਲ। ਜੇ ਤੁਸੀਂ ਆਪਦੀ ਜ਼ਿੰਦਗੀ ਬਦਲਣਾ ਚਾਹੁੰਦੇ ਹੋ ਤਾਂ ਗੁਰਬਾਣੀ ਦੇ ਲੜ ਜ਼ਰੂਰ ਲੱਗੋ, ਵਾਹਿਗੁਰੂ ਤੁਹਾਡੇ ਤੇ ਆਪ ਹੀ ਮਿਹਰ ਭਰਿਆ ਹੱਥ ਰੱਖਣਗੇ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਗਾਂਹ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਮੇਰੀ ਇਹੀ ਅਰਦਾਸ ਆ, ਤੁਹਾਡੇ ਸਾਰਿਆਂ ਅੱਗੇ ਬੇਨਤੀ ਆ ਵੀ ਤੁਸੀਂ ਸਾਰੇ ਜਾਣੇ ਗੁਰਬਾਣੀ ਦੇ ਲੜ ਲੱਗੋ। ਗੁਰਬਾਣੀ ਨੇ ਤੁਹਾਡੇ ਮਨ ਦੀਆਂ ਤਕਲੀਫਾਂ, ਦੁੱਖ ਦੂਰ ਕਰਨੇ। ਜਿਹੜੇ ਮੇਰੀਆਂ ਮਨ ਦੀਆਂ ਤਕਲੀਫਾਂ ਸੀ, ਦੁੱਖ ਸੀ, ਬਹੁਤ ਦੂਰ ਹੋਏ ਆ। ਉਹ ਮੈਂ ਕਿਸੇ ਹੋਰ ਵੀਡੀਓ ਵਿੱਚ ਸ਼ੇਅਰ ਕਰੂੰਗੀ ਕਿਉਂਕਿ ਵੀਡੀਓ ਵੱਡੀ ਬਹੁਤ ਬਣ ਜਾਣੀ ਆ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਤੇ ਤੁਸੀਂ ਗੁਰਬਾਣੀ ਦੇ ਲੜ ਜ਼ਰੂਰ ਲੱਗੋ। ਬਿਮਾਰੀਆਂ ਕੱਟੀਆਂ ਜਾਣਗੀਆਂ, ਦੁੱਖ ਕੱਟੇ ਜਾਣੇ ਤੁਹਾਡੇ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਗਾਂਹ ਸ਼ੇਅਰ ਕਰਿਓ। ਧੰਨਵਾਦ।